ਬਾੜਾ ਸਾਹਿਬ ਥੈਂਕ ਯੂ ਸਵੀਕਰ ਸਾਹਿਬ ਸਵੀਕਰ ਸਾਹਿਬ ਮੇਰੇ ਹਲਕੇ ਚ ਸਕੀਮ ਨੰਬਰ 1 ਕੰਪਰੂਵਮੈਂਟ ਟ੍ਰਸਟ ਕਲੋਨੀ ਹੈ ਜੀ ਗਰਦਾਸਪੁਰ ਬਟਾਲਾ ਰੋਡ ਤੇ ਪਰ ਉਹ ਕਾਫੀ ਪੋਸ਼ੀਰੀਏ ਦੇ ਵਿੱਚ ਆ ਉੱਥੇ ਲਗਾਤਾਰ ਹੀ ਚੋਰੀਆਂ ਬਹੁਤ ਹੋ ਰਹੀਆਂ ਪਰਸੋਂ ਚੌਥਵੀ 35-40 ਲੱਖ ਦੀ ਚੋਰੀ ਉੱਥੇ ਹੋਈ ਹੈ ਔਰ ਉਹਦੀ ਬਾਉਂਡਰੀ ਵਾਲ ਦੀ ਸਮੱਸਿਆ ਉਹਦਾ ਮੈਂ ਟੈਂਡਰ ਵੀ ਲਾਇਆ ਹੋਇਆ ਮੈਂ ਚਾਹਾਂਗਾ ਮੰਤਰੀ ਸਾਹਿਬ ਉਹਨੂੰ ਕਹਿ ਕੇ ਤੇ ਇੱਕ ਤੇ ਉਹ ਚਾਰ ਦੀਵਾਰੀ ਕਾਈਂਡਲੀ ਕਰਵਾ ਦਿਓ ਲੋਕ ਬੜੇ ਪਰੇਸ਼ਾਨ ਨੇ ਦੂਸਰਾ ਕਿਉਂਕਿ 4 ਦਿਨ ਪਹਿਲਾਂ ਉੱਥੇ ਗੋਲੀ ਚੱਲਣੀ ਬੜੀ ਆਮ ਹੋ ਗਈ ਹੈ ਮੈਂ ਇਹਦੇ ਤੇ ਕੋਈ ਰਾਜਨੀਤੀ ਨਹੀਂ ਕਰਦਾ ਪਰ ਮੈਂ ਰਿਕੁਐਸਟ ਕਰਾਂਗਾ ਸੀਐਮ ਸਾਹਿਬ ਨੂੰ ਕਿ ਜਿਹੜੇ ਵੀ ਇਹੋ ਜਿਹੇ ਐਲੀਮੈਂਟ ਹੈ ਇਹਨਾਂ ਨੂੰ ਥੋੜਾ ਜਿਹਾ ਪ੍ਰਸ਼ਾਸਨ ਨੂੰ ਖਿੱਚੋ ਮੈਂ ਇਸ ਗੱਲ ਤੋਂ ਕਹਿਣ ਤੋਂ ਵੀ ਗਰੇਜ਼ ਕਦੇ ਡਰਦਾ ਨਹੀਂ ਕਿ ਜਿਹੜੇ ਨੀਚੇ ਲੈਵਲ ਤੇ ਪੁਲਿਸ ਵਾਲੇ ਨੇ ਬਹੁਤ ਜਾਣੇ ਵਿੱਚ ਇਨਟੱਚ ਨੇ ਇਹਨਾਂ ਲੋਕਾਂ ਦੇ ਨਾਲ ਔਰ ਮੇਰੇ ਕੋਲ ਬੜਿਆਂ ਦੇ ਰਿਕਾਰਡ ਵੀ ਆ ਜਿਹੜੇ ਇਹੋ ਜਿਹੇ ਕੰਮ ਮਾੜਾ ਮੋਟੀ ਛੇਹ ਦਿੰਦੇ ਇਹਨਾਂ ਲੋਕਾਂ ਨੂੰ ਆ ਥੋੜੇ ਦਿਨੀ ਪਹਿਲਾਂ ਸਪੀਕਰ ਸਾਹਿਬ 4 ਦਿਨ ਪਹਿਲਾਂ ਮੇਰਾ ਯੂਥ ਦਾ ਪ੍ਰਧਾਨ ਆ ਹਲਕੇ ਦਾ ਔਰ ਉਹਨੂੰ ਇਹ ਘਰ ਆ ਕੇ ਰਾਤ 10:30 ਗੋਲੀਆਂ ਚਲਾਤੀਆਂ ਔਰ ਮੇਰਾ ਬ੍ਰਦਰ ਉੱਥੇ ਸਵੇਰੇ ਗਿਆ ਪਤਾ ਲੈਣ ਡੀਐਸਪੀ ਐਸਪੀ ਐਸਐਚਓ ਸਾਰੇ ਬੈਠੇ ਸੀ ਸਾਹਮਣੇ ਫੋਨ ਆ ਗਿਆ ਉਹ ਕਹਿੰਦੇ ਕਿ ਬਲਜੀਤ ਪਾੜਾ ਔਰ ਇਹ ਸਾਰਿਆਂ ਨੂੰ 2 ਮਹੀਨੇ ਲੱਗਣ 6 ਮਹੀਨੇ ਲੱਗਣ ਸਾਲ ਲੱਗੇ ਦੋਵਾਂ ਨੂੰ ਮਾਰਨਾ ਮੇਰਾ ਕਹਿਣ ਦਾ ਮਤਲਬ ਕਿ ਇਹ ਬੜਾ ਸੀਰੀਅਸ ਈਸ਼ੂ ਆ ਜੇ ਇੱਕ ਐਮਐਲਏ ਦੇ ਬ੍ਰਦਰ ਜਾਂ ਇਸ ਲੈਵਲ ਤੱਕ ਇਹ ਬੰਦੇ ਆ ਸਕਦੇ ਆ ਪਿੱਛੇ ਮੂਸੇ ਵਾਲੇ ਦਾ ਵੀ ਹੋਇਆ ਸੋ ਇਹਦੇ ਤੇ ਇੱਕ ਥੋੜੀ ਜੀ ਸ਼ਕਤੀ ਪ੍ਰਸ਼ਾਸਨ ਨੂੰ ਜ਼ਰੂਰ ਕਹੋ ਔਰ ਇੱਕ ਮੈਂ ਅ ਅ ਸੀਐਮ ਸਾਹਿਬ ਨੂੰ ਰਿਕਵੈਸਟ ਕੀਤੀ ਸੀ ਕਿ ਬੜੀ ਵਾਰ ਚੇਅਰਮੈਨ ਸੀਗੇ ਪਿਛਲੀ ਵਾਰੀ ਪੰਚਾਇਤ ਕਮੇਟੀ ਦੇ ਡਾਕਟਰ ਚਰਨਜੀਤ ਤੁਹਾਨੂੰ ਯਾਦ ਵੀ ਹੋਊਗਾ ਮੈਸੇਜ ਵੀ ਕੀਤਾ ਤੁਹਾਨੂੰ ਪਰਸਨਲੀ ਵੀ ਦੋ ਤਿੰਨ ਵਾਰ ਦਿੱਤਾ ਬੀਡੀਪੀਓ ਹੈ ਜੀ ਐਸਸੀਪੀਓ ਅੱਧਾ ਵੀਡੀਓ ਆ ਪਰ ਉਹਦੀ ਤਾਕਤ ਬਹੁਤ ਹੈ ਜੀ ਇੱਥੇ ਕਿਹਾ ਕਿ ਸਪੀਕਰ ਸਾਹਿਬ ਨੇ ਹੁਣੇ ਕਿਹਾ ਕਿ ਜਿਹੜੀਆਂ ਕਮੇਟੀਆਂ ਉਹਦੀ ਤਾਕਤ ਬੜੀ ਆ ਅਫਸੋਸ ਹੁੰਦਾ ਜਦੋਂ ਅਸੀਂ ਕਮੇਟੀ 'ਚ ਜਾ ਕੇ ਬੈਠਨੇ ਆਂ ਔਰ ਉੱਥੇ ਉਹ ਅਫਸਰ ਬਾਹਰ ਜਾ ਕੇ ਕਹਿੰਦੇ ਆ ਕਿ ਇਹਨਾਂ ਕਮੇਟੀਆਂ ਦੇ ਭੱਲੇ ਕੀ ਆ ਔਰ ਸੀਐਮ ਸਾਹਿਬ ਇਹ ਮੈਂ ਨਹੀਂ ਤੁਹਾਡੀ ਗਵਰਨਮੈਂਟ ਨੇ ਉਹਦੇ ਖਿਲਾਫ 60 ਲੱਖ ਦਾ ਗਵਨ ਔਰ 9.5 ਲੱਖ ਰੁਪਏ ਉਹਨੂੰ ਪੈਸੇ ਪਾ ਦਿੱਤੇ ਉਹ ਫੇਰ ਘੁੰਮ ਫਿਰ ਕੇ ਗੁਰਦਾਸਪੁਰ ਲੱਗ ਗਿਆ ਉਹ 'ਚ ਤਾਕਤ ਬੜੀ ਆ ਜੀ ਮੇਰੀ ਇਹ ਬੇਨਤੀ ਹੈ ਡੀਡੀਪੀਓ ਜਿੱਥੇ ਮਰਜ਼ੀ ਲਾਓ ਮੈਨੂੰ ਕੋਈ ਪ੍ਰੋਬਲਮ ਨਹੀਂ ਅਫਸਰਾਂ ਤੋਂ ਪਰ ਇਹੋ ਜਿਹਾ ਬੰਦਾ ਜਿਹਦੇ ਖਿ ਚੀਕਾ ਮਾਰ ਮਾਰ ਸਾਰੀ ਕਮੇਟੀ ਨੇ ਉਹਦੇ ਗੇਸਟ ਲਿਖਿਆ ਬਟ ਅਜੇ ਤੱਕ ਸੀਮ ਸੌਤੇ ਐਕਸ਼ਨ ਕੋਈ ਨਹੀਂ ਹੋਇਆ ਪਲੀਜ਼ ਕਾਈਂਡਲੀ ਮੈਂ ਤੁਹਾਨੂੰ ਦੁਬਾਰਾ ਵਟਸਐਪ ਕਰ ਦਿੰਦਾ